ਪਰ ਕਿਤੇ ਨਾ ਕਿਤੇ ਹੋ ਜਾਂਦਾ ਨਾ ਵੀ ਵਿੱਚ ਗੈਪ ਜਾਂ ਪੈ ਜੇ।
ਗੈ
ਪਚਾਸੀ ਸੋਨੇ ਵੀਰ ਪਚਾਸੀ ਚੋਂ ਆਪਦੀ ਮਰਜ਼ੀ ਦਾ ਆਪੇ ਵੇਖ। ਬਾਕੀ ਟਿਕਾਣੇ ਤੇ ਲੇਵਾ ਲੂਆ ਬੜਾ ਕਮਾਲ ਦਾ ਕਰਮਾ, ਕਿਉਂਕਿ ਫੁੱਲ ਵਜਨ ਲੋਡ ਆ ਥੱਲੇ ਵੀ। ਇਹ ਸੋਨੀ ਵੀਰ ਸੂਆ ਕਿੰਨਵਾਂ ਸੂਈ ਆ?
ਇਹ ਸੂਆ ਸੰਧੂ ਸਾਹਿਬ ਤੀਜਾ ਸੂਆ ਹੋਊਗੀ।
ਲਓ ਜੀ, ਠੀਕ ਹੈ। ਸੋ ਚਾਰ ਕੁ ਦਿਨ ਦਾ ਸਮਾਂ ਹੋਇਆ, ਮਗਰ ਕੱਟਾ ਕੱਟੀ ਇਹਦੇ, ਢਾਂਚਾ ਢੂੰਚਾ ਚੰਗਾ ਭਾਰਾ, ਬਾਕੀ ਚੋਣ ਪੋਲੀ ਨਿਕਲੀ ਆ, ਚਵਾਈ ਚੰਗੀ ਨਿਕਲੀ ਆ।
ਕੱਟਾ ਜੀ ਇਹਦੇ ਮਗਰ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਉਸਮਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਸੇਰੋਂ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ। ਨੌਸ਼ਹਿਰੇ ਪੰਨੂਆਂ ਵੀ ਇੱਥੋਂ ਕੋਈ ਦੋ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ।
ਉਹ ਬੱਚਾ ਠਾ ਦੇ।
ਵੀਰ ਸੋਨੀ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਵੱਡੀ ਗਿਣਤੀ ਦੇ ਵਿੱਚ ਵੀਰ ਸੋਨੀ ਹੋਣੀ ਮਾਲ ਲੈ ਕੇ ਆਉਂਦੇ ਆ, ਵਪਾਰ ਦਾ ਕੰਮ ਆ। ਡੇਲੀ ਰੂਟੀਨ ਦੇ ਵਿੱਚ ਹੀ ਪਸ਼ੂ ਕੋਈ ਅੱਠ ਸੱਤ ਨਗ ਜਿਹੜੇ ਆ ਇੱਥੇ ਹੁੰਦੇ ਆ ਮੌਜੂਦ। ਅੱਜ ਵੀ ਆਪਾਂ ਤੁਹਾਨੂੰ ਤਕਰੀਬਨ ਕੋਈ ਸੱਤ ਮੱਝਾਂ ਝੋਟੀਆਂ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਬਿਲਕੁਲ ਸੱਜਰ ਤਾਜ਼ੀਆਂ, ਇੱਕ ਤੋਕੜ ਗੱਭਣ ਦਿਖਾ ਦਿਆਂਗੇ ਤੇ ਦੋ ਜਿਹੜੀਆਂ ਬਿਲਕੁਲ ਟੁੱਕੀਆਂ ਤਿਆਰੀ ਵਾਲੀਆਂ ਨੇ, ਮਤਲਬ ਦੋ ਗੱਭਣ ਤਿਆਰੀ ਵਾਲੀਆਂ ਮੱਝਾਂ ਨੇ। ਕੋਈ ਸਮਾਂ ਲੈਂਦੀਆਂ ਨੇ, ਕੋਈ ਪੰਜ ਪੰਜ ਛੇ ਛੇ ਸੱਤ ਸੱਤ ਦਿਨ ਦਿਨ ਦਾ ਹਜੇ ਉਹਨਾਂ ਦਾ ਸਮਾਂ ਬਾਕੀ ਆ। ਸੋ ਇੱਕ ਤਰੀਕ ਤੁਸੀਂ ਅੱਜ ਨੋਟ ਕਰ ਲਓ, ਸਤਾਰਾਂ ਅਗਸਤ, ਤੇ ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਤੇ ਬਾਕੀ ਮਾਲ ਚੁਆਈਆਂ ਹਜੇ ਹੋਣੀਆਂ ਇਹਨਾਂ ਦੀਆਂ ਬਾਕੀ ਆ, ਭਰੇ ਥਣ ਭਰੇ ਭਾਂਡੇ ਆਪਾਂ ਤੁਹਾਨੂੰ ਪਸ਼ੂ ਤਸੱਲੀ ਦੇ ਨਾਲ ਦਿਖਾ ਦਿਆਂਗੇ। ਕੋਈ ਵੀ ਫਾਰਮਰ ਭਰਾ ਆਪਣਾ ਆਉਂਦਾ ਤੇ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਜੀ, ਕਿਉਂਕਿ ਮਾਲ ਤਕਰੀਬਨ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਆਉਂਦਾ। ਆਪਦੀ ਇਹਨਾਂ ਦੀ ਤਸੱਲੀ ਹੋਈ ਆ। ਕਿਸੇ ਭਰਾ ਨੇ ਆਨਲਾਈਨ ਸੌਦਾ ਕਰਨਾ, ਉਹ ਤੁਹਾਡੀ ਤੇ ਮਾਲਕ ਦੀ ਜਾਂ ਵਪਾਰੀ ਭਰਾ ਦੀ ਇੱਕ ਦੂਜੇ ਉੱਤੇ ਆਪਸੀ ਰਿਸਪੌਂਸਿਬਿਲਟੀ ਆ, ਆਪਸੀ ਜ਼ਿੰਮੇਵਾਰੀ ਦੇ ਨਾਲ ਤੁਸੀਂ ਸੌਦਾ ਕਰ ਸਕਦੇ ਜੀ। ਬਾਕੀ ਆਪਣੀ ਜਦ ਗੁਜ਼ਾਰਿਸ਼ ਹੁੰਦੀ ਆ ਵੀ ਇੱਥੇ ਆ ਕੇ ਮੇਰਾ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ ਜੀ। ਪੂਰੀ ਗੱਲਬਾਤ ਕਰਦੇ ਆ ਸੋਨੀ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੋਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਆ?
ਠੀਕ ਠਾਕ, ਵਧੀਆ ਜੀ, ਵਧੀਆ ਜੀ।
ਲੈ ਵੀ ਸੋਨੀ ਵੀਰ, ਮਾਲ ਤਾਂ ਚਲੋ ਧੜਾ ਧੜ ਵਿਕਦਾ ਰਿਹਾ, ਪਰ ਕਿਤੇ ਨਾ ਕਿਤੇ ਹੋ ਜਾਂਦਾ ਨਾ ਵੀ ਵਿੱਚ ਗੈਪ ਜਾਂ ਪੈ ਜੇ।
ਹਾਂਜੀ ਹਾਂਜੀ। ਗੈਬ ਸੰਧੂ ਸਾਹਿਬ ਮਾਲ ਤੁਹਾਨੂੰ ਪਤਾ ਵੀ ਪਹਿਲੇ ਭਾ ਗਿਆ ਸੀ ਮੱਝਾਂ ਕੋਲ, ਤੇ ਮੱਝਾਂ ਆਪਾਂ ਸੁਧਾਰ ਸੁਧਾਰ ਫੜਾਉਣੀਆਂ ਪਈਆਂ, ਤੇ ਫੇਰ ਉਦੋਂ ਲਈਆਂ ਸੀ ਤਿੰਨ ਚਾਰ ਹੈਗੇ ਡੰਗਰ, ਤੇ ਉਦੋਂ ਫਿਰ ਤੁਹਾਨੂੰ ਮੈਂ ਫੋਨ ਲਾਇਆ ਤੇ ਉਦੋਂ ਸੇਲ ਹੋ ਗਈਆਂ ਗਾਵਾਂ ਵਿੱਚੋਂ।
ਹਾਂ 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 ਬਿਲਕੁਲ। ਹਾਂ ਹਾਂ ਉਹ ਕਈ ਵਾਰ ਹੁੰਦਾ ਨਾ ਵੀ ਬਾਜ਼ਾਰ ਦੇ ਹਿਸਾਬ ਨਾਲ ਜਦੋਂ
ਹਾਂਜੀ ਹਾਂਜੀ। ਉਹ ਆਪਾਂ ਨੂੰ ਹੁਣ ਸਵਾਦ ਨਹੀਂ ਆਉਂਦਾ ਦੋ ਤਿੰਨਾਂ ਮੱਝਾਂ ਪਾਉਣ ਦੇ, ਜਿੰਨਾ ਜੇ ਛੇ ਸੱਤ ਨਾ ਹੋਣ, ਚੱਲ ਕੇ ਸਾਰੇ ਭਾ ਆਖੀਦਾ, ਸਾਰੇ ਭਾ ਹੋਣ, ਕੋਈ ਨਾ ਕੋਈ ਵਿਕੂਗੀ।
ਹਾਂ ਵਿਕੂਗੀ ਬਿਲਕੁਲ।
ਹਾਂਜੀ।
ਬਾਕੀ
ਅੱਜ ਵੀ ਸੰਧੂ ਸਾਹਿਬ ਆਪਣੇ ਛੋਟੇ ਤੋਂ ਲੱਗ ਕੇ ਤੇ ਵੱਡੇ ਮੁੱਲ ਤੱਕ ਹੈਗੀਆਂ ਵਾ।
ਮਤਲਬ ਆਪਾਂ ਗੱਲ ਕਰਦੇ ਵੀ ਪਚਵੰਜਾ ਪੰਜਾਹ ਪਚਵੰਜਾ ਅਠਵੰਜਾ ਸੱਠ ਤੋਂ ਲੈ ਕੇ ਵੀ ਲੱਖੋਂ ਬਾਹਰ ਸਵਾ ਲੱਖੋਂ ਬਾਹਰ ਗੇਮ ਹੈਗੀ ਆ।
ਪਚਵੰਜਾ ਪਚਵੰਜਾ ਪਚਵੰਜਾ। ਹਾਂਜੀ ਹਾਂਜੀ। ਗੇਮ ਹੈਗੀ ਆ ਜੀ।
ਲਓ ਵੀ ਅੱਜ ਐਵੇਂ ਦਾ ਮਾਲ ਰਹੂਗਾ ਜਿਹੜੇ ਮੇਰੇ ਭਰਾ ਨੇ, ਚਲੋ ਦੁਕਾਨਦਾਰੀ ਆ, ਛੋਟੀ ਰਕਮ ਦਾ ਵੀ ਮਾਲ ਰੱਖਣਾ ਪੈਂਦਾ। ਕਿਸੇ ਨੇ ਪਚਵੰਜਾ ਸੱਠ ਹਜ਼ਾਰ ਰੁਪਇਆ ਲਾਉਣਾ, ਕਿਸੇ ਨੇ ਸੱਤਰ, ਕਿਸੇ ਨੇ ਪਚਾਸੀ, ਕਿਸੇ ਨੇ ਇੱਕ ਲੱਖ ਪੰਜੀ ਹਜ਼ਾਰ ਲਾਉਣਾ। ਉਸ ਰਕਮ ਦਾ ਤੁਹਾਨੂੰ ਮਾਲ ਅੱਜ ਵੀ ਦਿਖਾ ਦਿਆਂਗੇ। ਸ਼ੁਰੂਆਤ ਕਰਾਂਗੇ ਵੱਡੀ ਮੈਂ ਇੱਕ ਤੁਹਾਨੂੰ ਸਟਾਰਟਿੰਗ ਤੋਂ ਆਪਾਂ ਦਿਖਾਵਾਂਗੇ। ਸੋਨੇ ਮਾਲ ਇਸੇ ਤਰ੍ਹਾਂ ਤਕਰੀਬਨ ਆਉਂਦਾ ਗਿਆ, ਦੋ ਚਾਰ ਨਗ ਵੈਸੇ ਵਿਕਦੇ ਰਹੇ ਆ।
ਵੇਖਦੇ ਰਹੇ ਸੰਧੂ ਸਾਹਿਬ, ਬਾਕੀ ਹੁੰਦਾ ਪਤਾ ਵੀ ਜਿੰਨਾ ਚਿਰ ਅੱਠ ਸੱਤ ਹੋਣਾ ਮੈਂ ਫੇਰ ਹੀ ਪਾਉਣੀਆਂ ਵਾ।
ਤੇਰਾ ਖਿਆਲ ਇਹ ਸੀ ਵੀ ਫੇਰ ਹੀ ਪਾਉਣੀ ਆ।
ਹਾਂਜੀ ਹਾਂਜੀ,
ਤੇ ਜ਼ਿਆਦਾਤਰ ਆਪਣਾ ਪਹਿਲਾਂ ਹੀ ਸ਼ੁਰੂ ਤੋਂ ਰੁਝਾਨ ਬਣਿਆ ਵੀ ਪੰਜ ਸੱਤ ਅੱਠ ਨਗ ਜੋੜ ਕੇ ਪਾਈ ਦੇ।
ਬਸ ਬਸ, ਹਾਂਜੀ ਹਾਂਜੀ।
ਲੈ ਵੀ ਸੋਨੀ ਵੀਰੇ, ਸ਼ੁਰੂਆਤ ਕਰਾਂਗੇ। ਸ਼ੁਰੂਆਤੀ ਟਾਈਮ ਦੇ ਵਿੱਚ ਆਪਾਂ ਇੱਕ ਪਹਿਲੇ ਨੰਬਰ ਤੋਂ ਜਸ਼ਨ ਪੁੱਤ ਲਾਗੇ ਰਿਹਾ ਕੈਮਰਾ ਮਾੜਾ ਤਸੱਲੀ ਨਾਲ ਦਿਖਾਵਾਂਗੇ। ਇੱਕ ਵੱਡੀ ਮੱਝ ਦੋਸਤੋ ਦਿਖਾਵਾਂਗੇ ਤੁਹਾਨੂੰ।
ਸਾਹਿਬ ਆਹ ਝੋਟੀ ਆ, ਬਹੁਤ ਜ਼ਿਆਦਾ ਗਰੰਟੀ ਝੋਟੀ ਆਪਾਂ ਨੂੰ ਮਿਲੀ ਆ।
ਹਾਂ, ਆਹ ਦੇਖੋ।
ਸੋਲਾਂ ਕਿਲੋ ਪਹਿਲਾਂ ਨੇ ਚਵਾਇਆ ਦੁੱਧ, ਐਰ ਕੀ ਦੂਜੇ ਝੋਟੀ ਵਾਲੇ ਸ਼ਹਿਦ ਹੀ ਆਉਂਦਾ ਵਾ।
ਹਾਂ, ਹੂੰ
ਪਰ ਇਹ ਝੋਟੀ ਦਾ ਭਾਵੇਂ ਮੁੱਲ ਨਹੀਂ ਕਰਨਾ, ਜੇ ਕੋਈ ਫੋਨ ਤੇ ਲਊਗਾ ਵੀਰ ਤੇ ਦਵਾਂਗੇ, ਬਾਕੀ ਜੇ ਆਪਾਂ ਹਾਜ਼ਰ ਕਰਕੇ ਵੀ ਪਾਉਣੀ ਪਈ ਆਪਾਂ ਹਾਜ਼ਰ ਕਰਕੇ ਵੀ ਵੇਚ ਲਾਂਗੇ,
ਹੂੰ ਬਿਲਕੁਲ, ਮਤਲਬ ਦੁੱਧ ਚਵਾ ਕੇ ਵੀ ਦੇ ਦਾਂਗੇ, ਕੋਈ ਧੁੜਕੂ ਨਹੀਂਗਾ।
ਚਵਾ ਕੇ ਵੀ ਦੇ ਦਾਂਗੇ ਝੋਟੀ ਦਾ।
ਲਓ ਵੀ ਦੁੱਧ ਚੋ ਕੇ ਚਵਾ ਕੇ ਵੀ ਤੁਸੀਂ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਅੱਜ ਫਿਲਹਾਲ ਹਜੇ ਨਰਮ ਆ, ਦਿਨ ਤੁਹਾਨੂੰ ਦੱਸ ਹੀ ਦਿੱਤੇ, ਉਹਨੇ ਫਿਰ ਤੋੜ ਦੇ। ਲਓ ਵੀ ਫੁੱਲ ਹੈਵੀ ਬਾਡੀ weight ਦੇ ਵਿੱਚ ਆ ਦੋਸਤੋ। ਤੀਜਾ ਸੂਆ ਮੰਨ ਲਿਓ, ਕੋਈ ਦੂਜਾ ਮੰਨ ਲਿਓ, ਕਿਉਂਕਿ ਚਿਹਰੇ ਮੋਹਰੇ ਤੋਂ ਦੂਜਾ ਵੀ ਸੂਆ ਲੱਗਦੀ ਆ। ਹਰੇਕ ਭਰਾ ਦੀ ਆਪੋ ਆਪਣੀ ਸਮਝ ਹੁੰਦੀ ਆ ਤੁਹਾਡੀ, ਠੀਕ ਆ ਜੀ। ਸੋ ਸਮਾਂ ਹੀ ਸਮਾਂ, ਕੋਈ ਹਫਤਾ ਸੱਤ ਦਿਨ ਹੋ ਸਕਦਾ, ਵੱਡੀ ਮਾਇਆ ਵੀ ਜੱਡੀ ਜੰਮੀ ਪਲੀ ਆ ਕਰਮਾਂ ਦੀ, ਅੱਠ ਤੇ ਦਸ ਦਿਨ ਵੀ ਲੈ ਜੇ, ਠੀਕ ਆ। ਬਾਕੀ ਸੋਨੀ ਵੀਰੇ, ਚਲੋ ਮਾਲ ਕਈ ਵਾਰ ਆਪਾਂ ਖਰੀਦਦਾਰੀ ਕਰਦੇ ਆ, ਬੈਕਗ੍ਰਾਉਂਡ ਪਿੱਛੋਂ ਮਿਲ ਜਾਂਦੀ ਹੈ ਵੀ ਦੁੱਧ ਪਿਛਲੇ ਸੂਏ ਕਿੰਨਾ ਕੁ ਚੋਇਆ ਸੀ ਜਾਂ ਕੋਈ ਮਾਲਕਾਂ ਦੁਆਰਾ ਦੱਸਿਆ ਗਿਆ ਹੋਵੇ।
ਬਾਈ ਸੋਲਾਂ ਕਿਲੋ ਦੀ ਬੰਦੇ ਨੇ ਗਰੰਟੀ ਦਿੱਤੀ ਆ, ਉਹ ਹੁਣ ਵੀ ਆਂਦਾ ਵੀ ਚਵਾ ਕੇ ਮੈਂ ਜਿਹਨੂੰ ਮਰਜ਼ੀ ਦੇ ਦੀ ਸੋਲਾਂ ਕਿਲੋ ਦੀ ਗਰੰਟੀ।
ਹਾਂਜੀ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਐਡੀ ਮੈਂ ਨੇ ਸੋਲਾਂ ਕਿਲੋ ਕੱਢੂਗੀ ਨਾ ਤੇ ਕੀ ਕੱਢੂਗੀ,
ਮੈਂ ਨਾ ਵੀ ਫਿਰ ਤਾਂ ਮਖੌਲ ਵਾਲੀ ਗੱਲ ਆ ਵੀ ਜੇ ਇਹਨੇ ਨਹੀਂ ਕੱਢਣਾ ਤੇ ਫਿਰ ਕੱਢਣਾ ਕਿੰਨੇ ਆ।
ਬਸ ਬਸ ਦਸ ਬਾਰਾਂ ਕਿਲੋ ਤੇ ਛੋਟੀਆਂ ਛੋਟੀਆਂ ਕੱਢੀ ਜਾਂਦੀਆਂ ਵਾ।
ਵੱਡੀ ਮੱਝ ਆ ਦੋਸਤੋ, ਚਲੋ ਨਸਲਾਂ ਬਰੀਡਾਂ ਜਿਹੜੀਆਂ ਦੁੱਧ ਚਵਾਉਂਦੀਆਂ ਹੀ ਆ, ਭੋਂ ਨਾਲ ਪੂਛ ਟੱਚ ਕਰਦੀ ਹੈ।
ਹਾਂਜੀ ਹਾਂਜੀ।
ਬਾਕੀ ਚੱਡਾ ਲੇਵਾ ਚੰਗਾ ਕਰਮ ਵਾਲੀ ਥੱਲਿਓਂ ਬਣਾਊਗੀ। ਅਜੇ ਸਮਾਂ ਹੀ ਸਮਾਂ ਬਾਕੀ ਆ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਅੱਠ ਤੋਂ ਦਸ ਕੁ ਦਿਨ ਹਜੇ ਇਹਨੇ ਆਰਾਮ ਨਾਲ ਖੁੱਲੇ ਡੁੱਲੇ ਲੈ ਜਾਣੇ ਆ। ਬਾਕੀ ਬੈਕ ਸਾਈਡ ਤੋਂ ਤੁਸੀਂ ਵੇਖੋ ਪਧਰਾਈ ਪੂਰੀ ਆ, ਆਹ ਦੇਖੋ, ਤੇ ਪੂਰੀ ਜੰਮੀ ਪਲੀ ਜਿਹੜੀ ਦੋਸਤੋ ਇਹ ਤੁਹਾਨੂੰ ਆਪਾਂ ਜਿਹੜੀ ਝੋਟੀ ਦਿਖਾ ਦਿੱਤੀ ਆ, ਇਹ ਮੱਝ ਦਿਖਾਤੀ ਆ। ਕੱਦ ਘਰ ਵੱਡਾ ਪੂਰਾ, ਢਾਂਚਾ ਢੂੰਚਾ ਕਰਮ ਵਾਲੀ ਨੂੰ ਅਲੱਗਾ ਹੀ ਲੱਗਾ, ਬੜੀ ਜੰਮੀ ਪਲੀ ਆ। ਸੋ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ, ਠੀਕ ਆ। ਇੱਧਰ ਬਹਿਣੀ, ਇੱਕ ਬਹਿਣੀ ਵਾਲੇ ਪਾਸਿਓਂ ਵੀ ਆਪਾਂ ਜੋ ਹੋ ਸਕਦਾ ਤੁਹਾਨੂੰ ਕੋਈ ਤਸੱਲੀ ਨਾਲ ਵਿਖਾ ਦਈਏ। ਵੰਡ ਗੈਪ ਸਪੇਸ ਇੱਕ ਵਾਰੀ ਤੁਸੀਂ ਦੇਖ ਲਓ। ਕਈ ਵਾਰ ਕਿਸੇ ਸੱਜਣ ਦਾ ਮਨ ਬਣ ਜਾਂਦਾ ਵੀ ਆਪਾਂ ਉਹਨਾਂ ਭਰਾਵਾਂ ਦੇ ਲਈ ਆ ਜਿਹੜਾ ਇੱਥੇ ਵਿਜ਼ਿਟ ਕਰਕੇ ਅੱਖੀ ਕਰਨਾ ਚਾਹੁੰਦਾ, ਉਹ ਤੁਸੀਂ ਇੱਥੇ ਆਣ ਕੇ ਦੇਖ ਹੀ ਲੈਣੀ ਆ। ਵੰਡ ਵਿਰਲ ਗੈਪ ਚੰਗਾ, ਕੋਈ ਇਹ ਨਹੀਂ ਵੀ ਨਾਲ ਕੋਈ ਜੋੜਾ ਥਣ ਗੁੱਛਾ ਚੌਂ ਥਣਾਂ ਦਾ, ਠੀਕ ਆ ਜੀ। ਵੰਡ ਵਿਰਲ ਵੇਖੋ ਮੇਰਾ ਭਰਾ, ਇੱਕੋ ਜਿੱਕੀ ਚੌਂ ਥਣਾਂ ਦੇ ਵਿੱਚ, ਬਿਲਕੁਲ ਨਾੜ ਕਾਫੀ ਮੋਟੀ ਦੋ ਪਾਸੇ, ਤੇ ਬਾਕੀ ਨਸਲ ਬਰੀਡ ਆ, ਦੁੱਧ ਚਵਾਊਗੀ ਸੋਲਾਂ ਲੀਟਰ ਸਤਾਰਾਂ ਲੀਟਰ ਵੀ ਇਹਨੂੰ ਕੁਛ ਆਂਦਾ ਨਹੀਂਗਾ। ਸੋਨੀ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਮੈਂ ਦੀ?
ਮੁੱਲ ਸੰਧੂ ਸਾਹਿਬ ਫੋਨ ਤੇ ਕਰਾਂਗੇ ਇਸ ਮੈਂ ਦਾ ਆਪਾਂ, ਕਿਉਂ ਜੇ ਆਪਾਂ ਤਿਆਰ ਕਰਕੇ ਵੇਚੀ ਫਿਰ ਆਪਾਂ ਹੋਰ ਹਿਸਾਬ ਨਾਲ ਵੇਚਣੀ ਆ।
ਅੱਛਾ ਜੀ,
ਅੱਜ ਜੇ ਕੋਈ ਲਊਗਾ ਵੀਰ ਤੇ ਉਹਨੇ ਆਪਾਂ ਗੁੰਜਾਇਸ਼ ਕੱਢ ਕੇ ਦਵਾਂਗੇ ਅਗਲੇ ਨੂੰ, ਕਿਉਂ ਦਸ ਪੰਦਰਾਂ ਦਿਨ ਅਗਲੇ ਨੇ ਸਾਹਮਣੇ ਆ।
ਤੇ ਸਾਹਮਣੇ ਸੂਤਨੀ ਆ। ਚਲੋ ਲਓ ਵੀ ਇਹਦਾ ਮੁੱਲ ਦੋਸਤੋ ਫੋਨ ਤੇ ਰਹੂਗਾ।
ਹਾਂਜੀ।
ਕੋਈ ਵੀ ਭਰਾ ਖਰੀਦਦਾਰੀ ਕਰਨਾ ਚਾਹੁੰਦਾ ਜਿਹੜਾ ਕਾਲ ਕਰ ਲਿਆ, ਜਿਹੜਾ ਕਾਲ ਕਰ ਲੂਗਾ, ਸੰਪਰਕ ਕਰ ਲੂਗਾ, ਉਹਨੂੰ ਰੇਟ ਵੀ ਚਲੋ ਦੱਸ ਦਿੱਤਾ ਜਾਊਗਾ, ਖਾਸ ਤੌਰ ਤੇ ਜਿਹੜਾ ਚਾਹਵਾਨ ਸੱਜਣ ਹੋਇਆ, ਤੇ ਮੁੱਲ ਫੋਨ ਤੇ ਆ, ਠੀਕ ਆ। ਇੱਧਰ ਇੱਕ ਹੋਰ ਤੁਹਾਨੂੰ ਮੱਝ ਦਿਖਾ ਦਿੰਦੇ ਆ, ਪਲੀ ਪਲੋਸੀ ਇਹ ਵੀ ਕਰਮ ਵਾਲੀ ਪੂਰੀ ਏ। ਇਹ ਸੋਨੀ ਵੀਰ ਸੂਆ ਕਿੰਨਵਾਂ ਸੂਈ ਆ?
ਇਹ ਸੂਆ ਸੰਧੂ ਸਾਹਿਬ ਤੀਜਾ ਸੂਆ ਹੋਊਗੀ ਸੂਈ ਤੇ, ਸੂਈ ਨੂੰ ਅੱਜ ਚੌਥਾ ਦਿਨ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਦੁੱਧ ਹਲੇ ਸੰਧੂ ਸਾਹਿਬ ਇਹਦੇ ਕੋ ਹੋਊਗਾ ਜੋ ਅੱਠ ਹੋ ਜੇ ਨੌ ਹੋ ਜੇ, ਤੋਂ ਆਪਾਂ ਦਸ ਬਾਰਾਂ ਦੱਸਣਾ ਨਹੀਂ ਆ।
ਠੀਕ ਹੈ ਜੀ, ਠੀਕ ਆ। ਤੇ ਚੌਥਾ ਕੁ ਦਿਨ ਫਿਰ ਬੋਲੇ ਬੋਲੇ ਚੋਂ ਬਾਹਰ ਹੀ ਆਉਂਦੀ ਹੈ ਜੇ।
ਹਾਂਜੀ ਹਾਂਜੀ, ਕਿਉਂ ਆਪਣੇ ਕੋਲ ਰਾਤ ਹੀ ਆਈਆਂ ਹਲੇ।
ਆ ਲਓ ਜੀ, ਠੀਕ ਹੈ। ਸੋ ਚਾਰ ਕੁ ਦਿਨ ਦਾ ਸਮਾਂ ਹੋਇਆ, ਮਗਰ ਕੱਟਾ ਕੱਟੀ ਇਹਦੇ, ਮਗਰ ਕੱਟਾ ਮੇਲ ਕਾਫ ਆ।
ਕੱਟਾ ਜੀ ਇਹਦੇ ਮਗਰ।
ਕੋਈ ਅੱਠ ਕਿਲੋ ਚਾਹੇ ਅੱਠੋਂ ਬਾਹਰ ਜਾਂ ਅੱਠ ਕਿਲੋ ਕੋਈ ਬੋਲਾ ਕੱਚਾ ਦੁੱਧ ਮੰਨ ਲੇ, ਕਿਉਂਕਿ ਚੌਂਕ ਦਿਨਾਂ ਦੀ ਸੂਈ ਆ। ਮਗਰ ਕੱਟਾ ਦਾ ਬੱਚਾ ਤੁਹਾਨੂੰ ਦਿਖਾ ਦਾਂਗੇ। ਬਾਕੀ ਚੋਣ ਚਾਣ ਵੀ ਖਰੀ ਆ ਵੀਰ ਪੂਰੀ।
ਚੋਣ ਚਾਣ ਇੱਕ ਨੰਬਰ ਹੈ ਜੀ।
ਠੀਕ ਆ ਬਈ, ਆਹ ਦੇਖੋ, ਲਓ ਵੀ, ਠੀਕ ਆ। ਸੋਟਾਂ ਚਾਟੋ ਚਾ ਚੰਗਾ ਭਾਰਾ, ਬਾਕੀ ਚੋਣ ਪੋਲੀ ਨਿਕਲੀ ਆ, ਚਵਾਈ ਚੰਗੀ ਨਿਕਲੀ ਆ। ਇਹ ਵੀ ਚਲੋ ਤਸੱਲੀ ਆ ਦੋਸਤੋ, ਕੋਈ ਵੀ ਭਰਾ ਇਹਨਾਂ ਗੱਲਾਂ ਤੇ ਤਸੱਲੀਆਂ ਕਰਕੇ ਹੀ ਇੱਥੇ ਆਉਂਦਾ ਹੈ, ਠੀਕ ਆ। ਤੇ ਮੇਰਾ ਵੀਰ ਮਗਰ ਕੱਟਾ ਹੈ ਤੇ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿੰਦੇ ਆ। ਤੇ ਸੋਨੀ ਕੀ ਮੁੱਲ, ਕੀ ਡਿਮਾਂਡ, ਕੀ ਮੁੱਲ ਰਹੂਗਾ ਇਹਦਾ?
ਮੋਲ ਤੇ ਸੰਧੂ ਸਾਹਿਬ ਜੇ ਤੇ ਬਾਰਾਂ ਤੇਰਾਂ ਕਿਲੋ ਦੁੱਧ ਤੇ ਆਈ ਆਈ ਹੁੰਦੀ ਅੱਜ ਮੈਂ ਫਿਰ ਤੇ ਭਾਵੇਂ ਇੱਕ ਪੰਜੀ ਤੀਹ ਕਰ ਲੈਂਦੇ, ਅੱਜ ਵੀਹ ਮੰਗ ਲਈਏ
ਆ ਹਾਂ ਵੀਹ ਮੰਗ ਲਓ, ਜਾਇਜ਼ ਕਰਕੇ ਦੇ ਦਈਏ, ਮਾਲ ਆਪਾਂ ਛੋਟਾ ਕਰਕੇ ਦੇਣਾ ਹੀ ਅੱਜ ਪੰਦਰਾਂ ਦੀ, ਹੋਰ ਵੀ ਗੁੰਜਾਇਸ਼ ਹੈਗੀ ਮਾਰਦੇ।
ਜਾਂ ਪੰਦਰਾਂ ਦੀ ਦੇ ਦਈਏ, ਪੰਦਰਾਂ ਦੀ ਦੇ ਦਈਏ। ਹਾਂ ਗੁੰਜਾਇਸ਼ ਕਰਦੇ ਫਿਰ ਤੂੰ ਐ ਕਰਦੇ ਜੋ ਕਰਨਾ ਅੱਜ।
ਲਓ ਵੀ ਮੱਝ ਮੇਰਾ ਭਰਾ ਕੋਈ ਪੂਰਾ ਇੱਕ ਵਾਰੀ ਫੇਰ ਬਾਡੀ ਸਟਰਕਚਰ ਵੇਖ ਲਓ, ਕਿਉਂਕਿ ਫੁੱਲ ਵਜਨ ਲੋਡ ਆ। ਥੱਲੇ ਵੀ ਕਰਮਾਂ ਵਾਲੀ ਵੇਖੋ ਤੁਸੀਂ, ਹਜੇ ਮਾਰਨਿੰਗ ਦੇ ਟਾਈਮ ਆ, ਠੀਕ ਆ ਜੀ। ਚਵਾਈਆਂ ਚਵਾਈਆਂ ਚੋਂ ਆ ਕੇ, ਠੀਕ ਆ ਜੀ, ਬੋਲੇ ਬੋਲੇ ਤੋਂ ਬਾਹਰ ਆਊਗੀ ਅਜੇ, ਫਿਰ ਦੁੱਧ ਦਾ ਤੇ ਪੂਰਾ ਚੜੂਗੀ। ਮੱਝ ਪਲੀ ਸੰਭੀ ਪੂਰੀ ਆ, ਇੱਕ ਪੰਦਰਾਂ ਸੋਨੀ ਵੀਰਾਂ ਦਾ। ਤੇ ਬਾਕੀ ਆਪਾਂ ਕਰਾ ਦਿੰਦੇ ਆ ਮਾਨਤਾਨ। ਸੋਨੀ ਵੀਰ ਜੇ ਹੋ ਸਕਦਾ
ਜੋ ਸੰਧੂ ਸਾਹਿਬ ਆ ਜਿੱਡੀ ਛਾਲ ਮਾਰਨੀ ਮਾਰ ਲਓ ਅੱਜ, ਦਾ ਦੇ ਫਿਰ ਦਸ ਦੀ ਦੇ ਦਾਂਗੇ ਜੀ।
ਮਾਰਦੇ ਫਿਰ ਉਧਰ ਪੰਜ ਹੀ ਦੱਸ ਗਏ, ਦਸ ਹੀ ਜਾਣ ਦਈਏ। ਲਓ ਵੀ ਇੱਕ ਦਸ ਦੀ ਜਿਹੜੀ ਇਹ ਤੁਹਾਨੂੰ ਅੱਜ ਮੱਝ ਮਿਲ ਜੂਗੀ। ਬਾਕੀ ਮੇਰਾ ਭਰਾ ਠੀਕ ਹੈ ਜੀ, ਹਰੇਕ ਪਸ਼ੂ ਪਾਲਕ ਵੀਰ ਨੇ ਵੇਖਣੀ ਆ ਚੀਜ਼, ਚੀਜ਼ ਦਾ ਹੀ ਮੁੱਲ ਮੰਗਿਆ ਜਾਂਦਾ। ਕਈ ਵਾਰ ਘਰੋਂ ਇਹੋ ਜਿਹਾ ਪਸ਼ੂ ਬਣਿਆ ਥਣਿਆ ਚੰਗੀ ਸੇਵਾ ਸੰਭਾਲ ਕਰਕੇ ਵੇਚਣਾ ਹੋਵੇ ਤੇ ਡੇਢ ਡੇਢ ਲੱਖ ਰੁਪਈਆ ਵੀਰ ਕਰ ਪੈਂਦੇ ਆ, ਪਰ ਇੱਕ ਲੱਖ ਦਸ ਹਜ਼ਾਰ ਦੀ ਸੋਨੀ ਦਾ ਵੀ ਦੇ ਦੇਵਾਂਗੇ ਛੋਟਾਂ ਕਰਕੇ। ਮੱਝ ਵੱਡੀ ਆ, ਮੇਲ ਕਾਫ ਆ, ਮਗਰ ਕੱਟਾ
ਇਹ ਸਾਹਮਣੇ ਪੈਣੀ ਸੰਧੂ ਸਾਹਿਬ ਦੋ ਚਾਰ ਦਿਨ। ਚਲੋ ਆਪਾਂ ਵੀ ਨਾ ਜ਼ਿਆਦਿਆਂ ਦਿਨਾਂ ਦੀ ਵੀਡੀਓ ਪਾਈ ਆ, ਆਪਾਂ ਵੀ ਆਖਿਆ ਵੀ ਇੱਕ ਵਾਰੀ ਪਾਈਏ, ਵੀਰ ਭਰਾਵਾਂ ਨੂੰ ਪਤਾ ਲੱਗੇ ਵੀ ਲਿਆਉਂਦੇ ਆ।
ਆ ਆ ਵੀ ਆਈਏ ਸਾਹਮਣੇ, ਬਿਲਕੁਲ ਆਈਏ ਸਾਹਮਣੇ, ਹਾਂ ਠੀਕ ਆ।
ਹਾਂਜੀ ਹਾਂਜੀ।
ਲਓ ਵੀ ਮੇਰੇ ਭਰਾਵੋ, ਠੀਕ ਆ ਜੀ, ਇਹ ਮੱਝ ਦੀ ਬਾਡੀ ਸਟਰਕਚਰ, ਇਹ ਲੇਵੇ ਦੀ ਬਣਤਰ ਵੇਖ ਸਕਦੇ ਹੋ, ਬਾਕੀ ਥਾਣਾ ਵੇਖ ਸਕਦੇ ਹੋ, ਠੀਕ ਹੈ ਜੀ, ਅਗਲੇ ਪਿਛਲੇ ਥਾਣਾ ਦਾ ਸਾਈਜ਼ ਵੇਖ ਸਕਦੇ ਹੋ। ਤੇ ਇੱਕ ਲੱਖ ਦਸ ਹਜ਼ਾਰ ਰੁਪਇਆ। ਅੱਗੇ ਨੈਕਸਟ ਅਗਲੇ ਪਾਸੇ ਚੱਲਦੇ ਆ। ਤੇ ਸੋਨੀ ਵੀਰੇ, ਹਾਂਜੀ
ਇਹ ਵੀ ਸੰਧੂ ਸਾਹਿਬ ਸੂਈ ਆ ਮੈਂ, ਇਹਦਾ ਬੱਚਾ ਆ ਵਿਖਾ ਦੋ, ਕੋਈ ਮਹੀਨੇ ਦਾ ਸੰਭਲੇ, ਕੋਈ ਵੀਹਾਂ ਦਿਨਾਂ ਦਾ ਸੰਭਲੇ, ਭਾਵੇਂ ਕੋਈ ਚੌਂ ਮਹੀਨੇ ਦਾ ਸੰਭਲੇ ਤੇ ਭਾਵੇਂ ਦਸਾਂ ਦਿਨਾਂ ਦਾ ਸੰਭਲੇ।
ਆਹ ਬੱਚਾ, ਲਓ ਵੀ ਇਹ ਮਹੀਨੇ ਦਾ ਵੀ ਮੰਨ ਲਓ, ਠੀਕ ਹੈ ਜੀ, ਆਹ ਬੱਚਾ ਕੱਟਾ ਮਗਰ ਜੇ ਤੇ ਕੋਈ ਮਹੀਨੇ ਦਾ, ਕੋਈ ਮਹੀਨੇ ਤੋਂ ਪਲੱਸ ਸਮਝ ਲਓ, ਕੋਈ ਪੱਚੀਆਂ ਦਿਨਾਂ ਦਾ ਮੰਨ ਲਏ, ਠੀਕ ਹੈ ਜੀ।
ਆਹ ਬੱਚਾ ਜੋ
ਆਪਦੀ ਸਮਝ ਵੇਖ ਲਿਆ ਕਰੋ ਮੇਰਾ ਭਰਾ, ਕਿਉਂਕਿ ਹਰੇਕ ਨੇ ਆਪੋ ਆਪਣੀ ਸਮਝ ਵੇਖਣੀ ਹੁੰਦੀ ਆ।
ਬਸ ਸੰਧੂ ਸਾਹਿਬ ਆਪਣੀਆਂ ਘਰ ਦੀਆਂ ਨਹੀਂ, ਆਪਾਂ ਐਵੇਂ ਕਹਿ ਦਈਏ ਪੰਦਰਾਂ ਦਾ ਵਾ, ਅਗਲਾ ਮੁੜ ਕੇ ਕਵੇ ਨਹੀਂ ਜੀ ਇਹ ਮਹੀਨੇ ਦਾ ਵਾ, ਇਹ ਕੋਈ ਆਪਦੀ ਸਮਝ ਕਰ ਲੇ।
ਹਾਂ ਸੋਨੀ ਵੀਰੇ, ਪੂਰਾ ਵੇਰਵਾ ਕੀ ਹੈ ਇਸ ਵਕਤ ਦੁੱਧ ਜਿਹੜਾ ਚੁਆਈ ਆ ਕਿੰਨਾ?
ਇਹਦੇ ਕੋਲ ਦੁੱਧ ਸੰਧੂ ਸਾਹਿਬ ਉਹ ਬਾਰਾਂ ਕਿਲੋ ਗਿਆਰਾਂ ਕਿਲੋ ਲੀਟਰ ਮਿਲਾ ਕੇ ਦਵਾਂਗੇ, ਕੋਈ ਦੋ ਤੇ ਤਿੰਨ ਡੰਗ ਤਸੱਲੀ ਕਰਕੇ ਲੈ ਜੇ ਭਾਵੇਂ ਆਪਣੇ ਘਰੋਂ, ਮਨਾ ਕੇ ਦਵਾਂਗੇ ਲੀਟਰ ਦੇ ਨਾਲ।
ਹਾਂਜੀ ਹਾਂ ਗਿਆਰਾਂ ਕਿਲੋ ਆਪਾਂ ਮਨਾ ਦੇਣਾ ਬਸ। ਲਓ ਵੀ ਗਿਆਰਾਂ ਕਿਲੋ ਜਿਹੜਾ ਸੋਨੀ ਦਾ ਵੀ ਮਨਾ ਦਿਆਂਗੇ।
ਪੱਚੀਆਂ ਦਿਨਾਂ ਦੀ ਮਹੀਨੇ ਕੁ ਦੀ ਸੂਈ ਆ। ਕੱਦ ਦਾ ਵੀ ਕਰਮ ਵਾਲੀ ਦਾ ਬਹੁਤ ਸੋਹਣਾ। ਬਾਕੀ ਤੁਸੀਂ ਵੇਖ ਸਕਦੇ ਕਈ ਵੀਰਾਂ ਨੇ ਨੀਲੀ ਅੰਗ ਪੱਖ ਦੀ ਸਮਝਣੀ ਹੈ, ਥੋੜਾ ਬਹੁਤਾ ਵਿੱਚ ਕੋਈ ਕ੍ਰਾਸ ਵੀ ਮੰਨ ਸਕਦੇ ਹੋ। ਅੱਖਾਂ ਦੇ ਵਿੱਚ ਜਵਾਬ ਮਗਰਲੇ ਖੁਰ ਤੋਂ ਪਿਆ, ਠੀਕ ਆ। ਤੇ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ ਮੌਕੇ ਤੇ। ਬਾਕੀ ਭਾਂਡਾ ਤੁਸੀਂ ਵੇਖ ਸਕਦੇ ਹੋ, ਲੇਵੇ ਦੀ ਬਣਤਰ ਤੁਸੀਂ ਚੈੱਕ ਕਰੋ, ਵੰਡ ਵਿਰਲ ਚੰਗੀ ਆ, ਥਣ ਵਧੀਆ, ਕੋਈ ਕਿਸੇ ਰਕਮ ਦੀ ਕੋਈ ਬਾਈ ਕੋਈ ਸਾਈਡ ਨਹੀਂ ਰੱਖਦੀ। ਬਾਕੀ ਇਹ ਕੱਦ ਕਾਠਾ ਇਸ ਮੈਂ ਦਾ, ਠੀਕ ਆ। ਸੂਬਿਆਂ ਦੇ ਵਿੱਚ ਵੀ ਤੀਜੇ ਹੋਊਗੀ ਹੈ।
ਹਾਂਜੀ, ਤੀਜਾ ਸੂਆ ਜੀ।
ਹੂੰ
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਲਓ ਜੀ ਕਰੋ ਚੈੱਕ। ਬਾਕੀ ਟਿਕਾਣੇ ਤੇ ਲੇਵਾ ਲੂਆ ਬੜਾ ਕਮਾਲ ਦਾ ਕਰਮ ਵਾਲੀ ਨੂੰ।
ਬਹੁਤ ਚੰਗਾ ਸੰਧੂ ਸਾਹਿਬ, ਚਵਾਈ ਬਹੁਤ ਚੰਗੀ ਹੈ ਜੀ, ਬਹੁਤ ਜ਼ਿਆਦਾ ਚੰਗੀ, ਬਾਕੀ ਚੋਲੀ ਰੂ ਵਰਗੀ ਜੀ।
ਤੇ ਚਵਾਈ ਦਾ ਸੋਨੀ ਫਿਰ ਐਨ ਗਰਲ ਗਰਲੀ ਆਉਂਦੇ ਜਿਵੇਂ ਪੋਲੀ ਬਿਲਕੁਲ। ਤੇ ਮੁੱਲ ਮੇਰੇ ਭਰਾ ਨੇ ਕੀ ਕਰਤਾ ਫਿਰ ਸੋਨੀ?
ਮੁੱਲ ਇਹਦਾ ਪਚਾਨਵੇਂ ਹਜ਼ਾਰ।
ਪਚਾਨਵੇਂ ਲੈ ਲਾ, ਪਚਾਨਵੇਂ।
ਜਿੰਨੇ ਵੀ ਕਹੋ ਸੰਧੂ ਸਾਹਿਬ ਅੱਜ ਦੇ ਜਿਹੜੇ ਅੱਜ ਮੁੱਲ ਉਹ ਕਰਨੇ ਵੇਚਣ ਵਾਲੇ ਆਪਾਂ।
ਜੇ ਵੇਚਣੀ ਫਿਰ ਵੇਚਣ ਵਾਲੇ ਕਰ ਦਈਏ, ਫਿਰ ਨੱਬੇ ਮਾਨਤਾਨ ਕਰਕੇ ਦੇਣੀ ਖੁੱਲੀ ਛੋਟ ਕਰਕੇ।
ਹਾਂ ਚੱਲ ਤੂੰ ਹੀ ਦੱਸ ਦੇ ਫਿਰ, ਜੋ ਛੋੜ ਕਰਾਉਣੀ ਕਰਾ ਦੇ,
ਲਓ ਵੀ ਨਾ ਨਾ ਤਾਂ ਨੱਬੇ, ਨਾ ਅਠਾਸੀ ਤੇ ਨਾ ਹੀ ਸਤਾਸੀ, ਸੋਨੇ ਵੀਰ ਪਚਾਸੀ ਚੋਂ ਆਪਦੀ ਮਰਜ਼ੀ ਦਾ ਆਪੇ ਵੇਖ ਲੈਣ
ਛੋੜ ਕਰ ਦੂੰਗਾ ਮੈਂ ਇਹਨੂੰ, ਬਸ ਛੋੜ ਹੀ ਕਰਨੀ ਹੁਣ ਬਸ।
ਹੈ। ਲਓ ਵੀ ਛੋਟ ਹੀ ਸੋਨੀ ਦਾ ਕਰਨੀ ਆ ਪਚਾਸੀ ਹਜ਼ਾਰ ਦੇ ਵਿੱਚੋਂ। ਮੇਰੇ ਭਰਾਵੋ ਇਹ ਖੁੱਲੇ ਟੋਵੇ ਆ, ਠੀਕ ਹੈ ਜੀ, ਕੋਈ ਇਹ ਨਾ ਆਖੇ ਵੀ ਕੋਈ ਗਲਤ ਆ। ਬਾਕੀ ਪਸ਼ੂ ਦੇ ਹਿਸਾਬ ਨਾਲ ਆਪਾਂ ਵੀ ਪੱਕਾ ਮੁੱਲ ਲਾਉਣਾ।
ਇਹ ਚ ਸੰਧੂ ਸਾਹਿਬ ਅੱਜ ਕਮਾਈ ਵਾਲਾ ਨਹੀਂ ਕੰਮ ਕਰਨਾ, ਅੱਜ ਵੀਰ ਭਰਾਵਾਂ ਨੂੰ ਆਪਾਂ ਦੱਸਣੇ ਲੱਗੇ ਵੀ ਆਪਾਂ ਅੱਜ ਵੀਡੀਓ ਪਾਤੀ ਆ, ਹੁਣ ਬਾਅਦ ਚੱਲ ਤੋਂ ਚੱਲ ਹੀ ਕੰਮ ਚੱਲੂਗਾ
ਵੀ ਸਿੱਧੂ ਮੂਸੇ ਵਾਲੇ ਵਾਂਗੂ ਵੀ ਅਜੇ ਮੁੱਕਿਆ ਨਹੀਂ ਹੈ।
ਬਸ।
ਹਾਂ ਠੀਕ ਆ, ਲਓ ਜੀ।
ਕਈ ਮੇਰੇ ਵੀਰ ਭਰਾ ਦੇ ਵੀ ਸੋਨੇ ਨਿਕਲੀ ਬੱਸ ਹੋ ਗਿਆ, ਅੱਜ ਮੁੱਲ ਉਹ ਪਾਉਣੇ ਆ ਜਿਹੜੇ ਵੇਚਣੇ ਆਪਾਂ।
ਹਾਂ ਹਾਂ ਲੈ ਵੀ, ਤੇ ਜਿੱਥੋਂ ਸੋਚ ਤੁਹਾਡੀ ਐਵੇਂ ਮੁੱਕਦੀ ਸਾਡੀ ਉੱਥੋਂ ਸ਼ੁਰੂ ਹੁੰਦੀ ਆ।
ਸ਼ੁਰੂ ਹੁੰਦੀ ਆ।
ਆਹ ਬੰਦੇ ਬਈ। ਲਓ ਵੀ ਇਹ ਦੱਸੋ ਪਚਾਸੀ ਹਜ਼ਾਰ ਦੇ ਵਿੱਚੋਂ ਸੋਨੀ ਦਾ ਮਾਨਤਾਨ ਕਰਨਾ। ਬਾਕੀ ਮੇਰਾ ਭਰਾ ਜਿੰਨਾ ਵੀ ਕਰਾਉਣਾ ਚਾਹੋ ਖੁਸ਼ੀ ਨਾਲ ਚਲੋ ਕਰਾ ਲਿਆ ਜੇ, ਇੱਥੇ ਆਣ ਕੇ ਚੋ ਕੇ ਤਸੱਲੀ ਨਾਲ ਮਨ ਖੁਸ਼ ਹੁੰਦਾ ਤੇ ਸ਼ੋਰ ਛਾਪਾ ਚਲੋ ਹੋਰ ਭਰਾ ਕਰ ਦੇਊਗਾ। ਅੱਗੇ ਸੋਨੀ ਵੀਰੇ ਆਹ ਤੋਕੜ ਗੱਭਣ
ਇਹ ਤੋਕੜ ਗੱਭਣ ਸੰਧੂ ਸਾਹਿਬ ਚੈੱਕ ਕਰਾਈ ਪੰਜਾਂ ਮਹੀਨਿਆਂ ਦੀ ਆ, ਪਰ ਕੋਈ ਦਸ ਪੰਜ ਦਿਨ ਦਾ ਆਪਾਂ ਘੱਟ ਦੱਸ ਕੇ ਉਹਨਾਂ ਨੇ, ਕੋਈ ਵੀਰ ਮੇਰਾ ਕੱਲ ਨੂੰ ਫੋਨ ਨਾ ਕਰੇ ਵੀ ਤੇਰੀ ਮੈਂ ਨੇ ਦਸ ਦਿਨ ਵੱਧ ਲੈ ਗਈ, ਆਪਾਂ ਸਾਢੇ ਚੌਂ ਦੀ ਮੰਨ ਕੇ ਲੈ ਲੇ ਕੋਈ।
ਆ, ਠੀਕ ਹੈ ਜੀ। ਲਓ ਵੀ ਸਾਢੇ ਚੌ ਮਹੀਨੇ ਦੀ ਮੰਨ ਕੇ ਕੋਈ ਖਰੀਦੀ ਕਰ ਲੇ। ਵੈਸੇ ਚਲੋ ਡਾਕਟਰ ਸਾਹਿਬ ਨੇ ਚੈੱਕ ਕੀਤੀ ਹੋਣੀ ਹੈ, ਪੰਜਾਂ ਦੀ ਕਹੀ ਆ ਤੇ ਠੀਕ ਆ।
ਡਾਕਟਰ ਨੇ ਪੰਜਾਂ ਦੀ ਦੱਸੀ ਆ ਸੰਧੂ ਸਾਹਿਬ, ਮਾਲਕਾਂ ਨੇ ਵੀ ਪੰਜਾਂ ਦੀ ਦੱਸੀ ਆ।
ਸੋ ਮਗਰੋਂ ਵੀ ਵੈਸੇ ਪੰਜਾਂ ਦੀ ਦੱਸੀ ਹੈ, ਕੋਈ ਦਸਾਂ ਪੰਦਰਾਂ ਦਿਨਾਂ ਦਾ ਬਾਹਲਾ ਗੈਲਾ ਨਹੀਂ ਹੁੰਦਾਗਾ। ਕਈ ਵਾਰ ਭਰਾ ਪੰਦਰਾਂ ਦਿਨ ਘੱਟ ਸਮਝ ਕੇ ਖਰੀਦਦਾਰੀ ਕਰ ਲਿਆ ਕਰੋ, ਵੀ ਕਈ ਵਾਰ ਹੋ ਸਕਦਾ ਵੀ ਘਰੇ, ਕਿਉਂਕਿ ਲਿਖਤੀ ਤੌਰ ਤੇ ਕਈ ਵਾਰ ਪਸ਼ੂ ਆਪ ਵੀ ਬੰਦੇ ਨੇ ਦਿਨ ਵੀ ਲਿਖੇ ਹੁੰਦੇ ਪੂਰੇ ਵੀ ਕਿੰਨੀ ਤਰੀਕ ਨੂੰ ਪਸ਼ੂ ਬਣਿਆ ਸੌਰਿਆ। ਇਸ ਕਰਕੇ ਸਾਢੇ ਚੌ ਮਹੀਨੇ ਦੀ ਮੰਨ ਲਓ ਦੁੱਧ ਹੈਗਾ ਇਹਦੇ ਥੱਲੇ ਸੋਨੀ।
ਦੁੱਧ ਪੰਜੇ ਕਿਲੋ ਆ ਸੰਧੂ ਸਾਹਿਬ, ਉੱਥੇ ਪਹਾੜੇ ਤੇ ਮਿਲੀ ਆ, ਮੈਂ ਅੱਜ ਹੀ ਆਈ ਆਪਣੇ ਕੋਲ ਆ।
ਠੀਕ ਹੈ ਜੀ,
ਹੋ ਸਕਦੀ ਵੀ ਇਹ ਤੇ ਡੰਗ ਟੀਕਾ ਵੀ ਲੈ ਸਕਦੀ ਜੋ।
ਠੀਕ ਹੈ ਜੀ। ਲਓ ਵੀ ਪੰਜ ਕਿਲੋ ਦੁੱਧ ਦੋ ਸੌ ਦੇ ਥੱਲੇ ਆ, ਹੱਥ ਵਾਲਾ ਤੋਕੜ ਗੱਭਣ ਆ ਤੇ ਟੀਕਾ ਦੋਸਤੋ ਪਸ਼ੂ ਲੈ ਸਕਦਾ ਕੋਈ, ਇਹ ਪਰਮਾਨੈਂਟ ਨਹੀਂ ਲਿਖਿਆ ਗਿਆ।
ਤੇ ਉੱਥੇ ਤੇ ਐ ਪਹਾੜੇ ਤੇ ਲੱਤ ਨਹੀਂ ਪੁੱਟੀ ਮੈਂ ਨਹੀਂ ਕੋਈ ਇੱਥੇ ਹੋ ਸਕਦਾ ਲੈ ਵੀ ਸਕਦੀ ਦੁਕਾਨ ਤੋਂ।
ਹਾਂ, ਕਿੱਲਾ ਬਦਲਿਆ ਸੋਨੇ ਆ ਆ ਕਿੱਲੇ ਤੋਂ ਉਧਰ ਲੈ ਜਾ ਖੁਰਲੀ ਤੋਂ, ਤਾਂ ਕਰਕੇ ਪਸ਼ੂ ਕਰ ਜਾਂਦਾ।
ਹਾਂਜੀ ਹਾਂਜੀ, ਤਾਂ ਵੀ ਕਈ ਕਰ ਜਾਂਦੀਆਂ ਬੱਚੇ ਤੋਂ ਬਗੈਰ ਵਾਲੀਆਂ ਸੱਜਰਾ ਕਰ ਜਾਂਦੀਆਂ ਤੇ ਸੰਧੂ ਸਾਹਿਬ ਕਿਸੇ ਵੇਲੇ।
ਹਾਂ, ਸੱਜਰਾ ਕਰ ਜਾਂਦੀਆਂ ਨੇ। ਤੇ ਤੋਕੜ ਗੱਭਣਾ ਸਾਢੇ ਚੌਂ ਦੀ ਪੰਜ ਕਿਲੋ ਦੁੱਧ। ਸੋਨੀ ਸੂਆ ਦਾ ਸਿੰਗ ਖੁੱਲਾ, ਬਾਕੀ ਸੂਆ ਤੀਜਾ।
ਸੂਆ ਤੀਜਾ ਸੰਧੂ ਸਾਹਿਬ ਐ ਗਰੰਟਡ ਵਾਲਾ ਵਾ।
ਮੁੱਲ ਕਿੰਨੇ ਦੀ ਦੇ ਦਈਏ ਅੱਜ?
ਮੁੱਲ ਸੱਠ ਦੀ ਦੇ ਦਈਏ ਮੇਰੇ ਨਾਲ,
ਸੱਠ ਹਜ਼ਾਰ ਦੀ ਕਰ ਦਈਏ ਮਾਨਤਾਨ,
ਉਹ ਦੋ ਹਜ਼ਾਰ ਛੱਡ ਦਈਏ,
ਛਪੰਜਾ ਦੀ ਜਾਣ ਦਈਏ।
ਦੇ ਦਾਂਗੇ ਜੀ।
ਲਓ ਵੀ ਛਪੰਜਾ ਹਜ਼ਾਰ ਦੀ ਮਿਲ ਜੂਗੀ, ਸਾਢੇ ਚੌਂ ਮਹੀਨਿਆਂ ਦੀ ਗੱਭ, ਪੰਜ ਕਿਲੋ ਦੁੱਧ, ਚਾਹ ਪਾਣੀ ਦਾ ਡੰਗ ਤੁਹਾਡਾ ਚਲਾਈ ਚੱਲੂਗੀ ਕਰਮਾਂ ਵਾਲੀ, ਠੀਕ ਹੈ ਜੀ।
ਸੰਧੂ ਸਾਹਿਬ ਜਦੋਂ ਜਿੰਨਾ ਜਿਹੜੀ ਰੁੱਤ 'ਚ ਸੂਣੀ ਆ ਉਦੋਂ ਫੇਰ ਨੱਬੇ ਪਚਾਨਵੇਂ ਦੀ ਵਿਕਦੀ ਆ।
ਹਾਂ, ਲਓ ਵੀ ਕਰ ਲਓ, ਠੀਕ ਹੈ ਜੀ। ਅੱਗੇ ਨੈਕਸਟ ਆਪਾਂ ਦਿਖਾਉਣੇ ਆ ਇੱਕ ਗੱਭਣ ਤੁਹਾਨੂੰ ਮੱਝ ਹੋਰ, ਇਹ ਵੀ ਕਰਮਾਂ ਵਾਲੀ ਢੁੱਕੀ ਤਿਆਰੀ ਵਾਲੀ ਆ, ਗੱਭਣ ਆ ਬਾਕੀ ਪੂਰੀ।
ਬੱਗੀ ਮੁੱਛ ਭਾਵੇਂ ਕੋਈ ਨੀਲੀ ਸਮਝ ਲੇ ਤੇ ਭਾਵੇਂ ਕੋਈ ਕ੍ਰਾਸ ਸਮਝ ਲੈ।
ਹੂੰ ਆਹ ਲਓ ਜੀ,
ਹੁਣ
ਹਾਂ ਲੈ ਜੀ, ਬੱਗੀ ਮੋਛ ਵਾਲੀ ਆ ਗਈ ਹੈ ਕਰਮਾਂ ਵਾਲੀ, ਠੀਕ ਹੈ ਜੀ। ਗੱਭਣ ਮੈਂ ਸੂਆ ਕੋਈ ਦੂਜਾ ਚਾਹੇ ਤੀਜਾ ਹੀ ਮੰਨ ਲੈ,
ਦੂਜਾ ਦੂਜਾ ਸੰਧੂ ਸਾਹਿਬ ਗਰੰਟਰ ਦੂਜਾ
ਠੀਕ ਹੈ ਜੀ। ਸੋਨੀ ਸੋਨੀ ਪਾ ਚਲੋ ਤਿਆਰੀ ਕੰਪਲੀਟ ਕਰੀ ਬੈਠੀ, ਲੈ ਜੂ ਦੋ ਚਾਰ ਦਿਨ ਜੀ।
ਲੈ ਇਹਨੇ ਹਲੇ ਸੰਧੂ ਸਾਹਿਬ ਭਾਵੇਂ ਪੰਜ ਦਿਨ ਹੀ ਕੱਢ ਜੇ, ਹਲੇ ਪਤਾ ਹੀ ਕੋਈ ਨਹੀਂ ਮੈਂ।
ਹਾਂ ਲਓ ਵੀ, ਠੀਕ ਹੈ ਜੀ। ਜੀਜੂ ਧਰਿਆ ਕਰਮਾਂ ਦੀ, ਇੱਥੇ ਵੀ ਆਣ ਕੇ ਅੱਗੇ ਵੀ ਪਸ਼ੂ ਜੀਜੂ ਧਰ ਗਿਆ ਤੇ ਕੋਈ ਦੋ ਚਾਰ ਦਿਨ ਲੰਘ ਟਪਾ ਸਕਦਾ।
ਹਾਂਜੀ ਹਾਂਜੀ
ਕਈ ਵਾਰ ਸਫ਼ਰ ਦੇ ਦੌਰਾਨ ਕੋਈ ਦੋ ਦਿਨ ਪਸ਼ੂ ਅਗਦੀ ਵੇਖੇ, ਕੋਈ ਦੋ ਚਾਰ ਦਿਨ ਅਗਦੀ ਵੀ ਪਸ਼ੂ ਆ ਜਾਂਦਾ, ਠੀਕ ਹੈ ਜੀ। ਕੋਈ ਕਈ ਵਾਰ ਸਫ਼ਰ ਦੇ ਦੌਰਾਨ, ਲੰਬੇ ਸਫ਼ਰ ਦੇ ਦੌਰਾਨ, ਇਸ ਕਰਕੇ ਪੰਜ ਚਾਰ ਕੁ ਦਿਨ ਆਈਡੀਆ ਵੀ ਪੰਜ ਚਾਰ ਕੁ ਦਿਨ ਇਹ ਹਜੇ ਕੱਢਦੀ ਹੈ ਕਰਮਾਂ ਵਾਲੀ।
ਹਾਂਜੀ ਹਾਂਜੀ
ਬਾਕੀ ਪਿੱਛੋਂ ਬੈਕ ਸਾਈਡ ਤੋਂ ਤੁਸੀਂ ਮਾਰੋ ਝਾਤ, ਚੱਡੇ ਦੀ ਬਿਲਕੁਲ ਪੱਧਰ ਇਕਸਾਰ ਆ ਦੇ।
ਹਲੇ ਸੰਧੂ ਸਾਹਿਬ ਬਣੂ ਬਥੇਰੀ,
ਹਾਂ, ਇਹ ਛੱਟਾਂ ਕਰੂਗੀ, ਛੱਟਾਂ ਤੋੜੂ ਕਰਮਾਂ ਵਾਲੀ, ਪਿੰਡੇ ਪੁੰਡੇ ਦੀ ਬੜੀ ਸਾਫ ਸੁਥਰੀ ਆ।
ਹਲੇ ਢਿੱਲਾ ਢੋਲਾ ਬਹੁਤ। ਹਾਂਜੀ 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 ਸਾਫ ਸੁਥਰੀ ਆ।
ਆ ਲੈ ਜੀ।
ਬਾਕੀ ਚਮੜੀ ਵੇਖ ਕੇ ਕੁੜੀ ਕਾਗਜ਼ ਹੁੰਦਾ।
ਹੂੰ ਨਹੀਂ ਚੰਗੀ ਆ, ਮੈਂ ਵੀ ਚੰਗੀ ਆ। ਸੋਨੇ ਵੀਰ, ਕੀ ਮੁੱਲ ਹੈ, ਕੀ ਡਿਮਾਂਡ ਰਹੂਗੀ ਇਸ ਮੈਂ ਦੀ?
ਮੁੱਲ ਤੇ ਸੰਧੂ ਸਾਹਿਬ ਇਹਦਾ ਇੱਕ ਬਾਰਾਂ ਤੇ ਇੱਕ ਦਸ ਦੀ ਦੇ ਦਈਏ।
ਹਾਂ, ਇੱਕ ਦਸ ਦੀ ਦੇ ਦਿਓ, ਇੱਕ ਦਸ ਦੀ ਦੇ ਦਿਓ। ਮੱਝਾਂ ਕਿਹੜਾ ਕਿਤੇ ਲੱਭਦੀਆਂ ਪਈਆਂ ਨੇ।
ਹਾਂਜੀ, ਬਾਕੀ ਸਾਫ ਸੁਥਰੀ ਬਥੇਰੀ ਸੰਧੂ ਸਾਹਿਬ।
ਸੁਥਰੀ ਆ, ਸਫਾਈਆਂ ਦੇ ਮੁੱਲ ਆ, ਚੰਗੀ ਸੰਭਾਲ ਦਾ, ਸਫਾਈਆਂ ਦਾ, ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ।
ਹਾਂਜੀ, ਸਫਾਈਆਂ ਦਾ ਹੀ ਮੁੱਲ ਆ। ਹਾਂਜੀ ਹਾਂਜੀ ਬਸ ਬਸ
ਰਕਮ ਜਿਹੜੇ ਪਸ਼ੂ ਦੀ ਰਕਮ ਤੈਅ ਹੋਣੀ ਹੁੰਦੀ ਆ। ਇੱਕ ਲੱਖ ਦਸ ਹਜ਼ਾਰ ਆ,
ਕੋਈ ਮਾਨਤਾਨ ਕਰ ਦਾਂਗੇ ਉੱਚੋ ਜੋ ਆਖੋਗੇ ਤੁਸੀਂ।
ਪੰਜ ਦੇ ਵਿੱਚੋਂ ਵੀ ਕਰ ਦਈਏ,
ਤੇ ਪੰਜ ਚੋਂ ਨਾ ਕਰੀਏ ਫਿਰ,
ਫਿਰ ਕਿੰਨੇ ਚ ਕਰੀਏ?
ਤੇ ਪੰਜ ਚੋਂ ਫਿਰ ਛੋਟ ਕਰ ਦਾਂਗੇ ਥੋੜੀ ਬਹੁਤ।
ਖੁਸ਼ੀ ਨਾ ਕਰਦੀ ਕੋਈ ਦੋ ਸੌ ਕਰਦੀ, ਖੁਸ਼ੀ ਨਾਲ ਕਿਸੇ ਭਰਾ ਦਾ ਤਿੰਨ ਸੌ ਨਾ ਕਰਦੀ, ਤੇਰੀ ਆ ਤੇ ਤੇਰੀ ਮੰਨ ਲਾਂਗੇ ਅਸੀਂ।
ਆ ਖੁਸ਼ੀ ਨਾ ਕਰ ਦਾਂਗੇ, ਕੋਈ ਗੱਲ ਕਰਦਾ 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 ਕਰ ਦਾਂਗੇ ਸੰਧੂ, ਨਹੀਂ ਕਰ ਦਾਂਗੇ ਸੰਧੂ ਸਾਹਿਬ।
ਲਓ ਵੀ ਇੱਕ ਪੰਜ ਦੇ ਵਿੱਚੋਂ ਦੋਸਤੋ ਮਾਨਤਾਨ ਸੋਨੀ ਭਾਅ ਦਾ ਵੀ ਕਰ ਦਿਆਂਗੇ। ਵੈਸੇ ਮੈਨੂੰ ਲੱਗਦਾ ਸੀ ਵੀ ਇੱਕ ਦਸ ਮੰਗ ਕੇ ਪਹਿਲਾਂ ਵੀਰ ਨੇ ਇੱਕ ਅੱਠ ਸੱਤ ਇੱਕ ਅੱਠ ਸੱਤ ਤੇ ਕੰਮ ਰੱਖਣਾ ਸੀਗਾ, ਤੇ ਇੱਕ ਪੰਜ ਚਲੋ ਆਪਣੇ ਤੇ ਡੋਰੀਆਂ ਸੁੱਟੀਆਂ ਵੀਰ ਨੇ ਵੀ ਚਲੋ ਜੋ ਕਹਿਤਾ ਤੇ ਉਸ ਹਿਸਾਬ ਨਾਲ ਦੇ ਦਿਆਂਗੇ।
ਨਹੀਂ ਜੋ ਕਹਿਤਾ ਸੰਧੂ ਸਾਹਿਬ ਕੋਈ ਗੱਲ ਨਹੀਂ ਆ। ਆ
ਇੱਕ ਪੰਜ ਦੀ ਇਹ ਤੁਹਾਨੂੰ ਮਿਲ ਜੂਗੀ। ਸਿੰਗ ਸੁੰਗ ਦੀ ਸੋਹਣੀ ਆ, ਮੂੰਹ ਮੱਥੇ ਦੀ ਚੰਗੀ ਆ। ਇੱਧਰ ਅਗਲੀ ਮੈਂ ਤੁਹਾਨੂੰ ਦਿਖਾਉਣੀ ਆ ਛੇਵੇਂ ਨੰਬਰ ਤੇ ਕੱਲ ਦੀ ਸੂਈ ਮੱਝ, ਮਗਰ ਕੀ ਇਹਦੇ ਮਗਰ ਕੱਟਾ ਬੱਚਾ ਕਿੱਥੇ?
ਇਹ ਸੰਧੂ ਸਾਹਿਬ ਕੱਲ ਦੀ ਸੂਈ ਆ। ਹਾਂਜੀ, ਮਗਰ ਇਹਦੇ ਕੱਟਾ ਜੋ ਆਵੇ ਆਵੇ
ਲਓ ਜੀ, ਇਹ ਮਗਰ ਕੱਟਾ, ਕੱਲ ਹੀ ਸੂਈ ਆ।
ਕੱਲ ਹੀ ਸੂਈ ਹਲੇ।
ਲਓ ਜੀ, ਕੱਲ ਹੀ ਸੂਈ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ।
ਹਾਂਜੀ
ਤੇ ਦੋ ਕੁ ਚਵਾਈਆਂ ਕਰਤੀਆਂ ਫਿਰ ਇੱਕ ਦੋ
ਹਾਂਜੀ ਇੱਕ ਕੱਲ ਉਹ ਕਰਕੇ ਲਿਆਂਦੀ ਹੈ, ਰਾਤ ਚੋਈ ਆ।
ਆ
ਤੇ ਰਾਤੀ ਸਾਫ਼ ਕਰਤੀ ਆ, ਵੇਖ ਲਓ ਹੁਣ ਇੰਨਾ ਬਣੀ ਜੋ।
ਲਓ ਵੀ ਰਾਤੀ ਕਿਸਾਨ ਵੀਰੋ ਜਿਹੜੀ ਬਿਲਕੁਲ ਸਾਫ਼ ਕਰਤੀ ਸੀ। ਸੂਬਿਆਂ ਦੇ ਵਿੱਚ ਤੀਜਾ ਮੰਨ ਕੇ ਵੀ ਆਪਦੀ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਅੱਗੇ ਹਰੇਕ ਭਰਾ ਦੀ ਸਮਝ ਹੁੰਦੀ ਆਪੋ ਆਪਣੀ, ਮਤਲਬ ਬੌਲਿਆਂ ਜਿਹੜੀ ਆ ਬਿਲਕੁਲ ਇੱਕ ਵਾਰੀ ਰਾਤੀ ਜਿਹੜੀ ਸਾਫ਼ ਕਰਤੀ ਆ। ਤੇ ਮਾਰਨਿੰਗ ਦੀ ਹਜੇ ਚੋਣੀ ਬਾਕੀ ਆ, ਚਵਾਈ ਹਜੇ ਰੋਕੀ ਸੀਗੀ ਕਿਉਂਕਿ ਬਿਲਕੁਲ ਭੈਣ ਭਰਾਵਾਂ ਦੇ ਸਾਹਮਣੇ ਅੱਠ ਨੌ ਵਜੇ ਦਾ ਟਾਈਮ ਦਿੱਤਾ ਸੀਗਾ ਵੀਰ ਸੋਨੀ ਨੂੰ, ਕਿਤੇ ਘੰਟਾ ਡੇਢ ਘੰਟਾ ਅੱਗੇ ਪਿੱਛੇ ਸਾਨੂੰ ਵੀ ਹੋ ਜਾਂਦਾ, ਉਹਦੇ ਕਰਕੇ ਫਰਕ ਪੈ ਜਾਂਦਾ। ਜਿੱਦਾਂ ਮਰਜ਼ੀ ਕੋਈ ਟਾਈਮੋ ਟਾਈਮ ਚੋ ਕੇ ਵੇਖ ਲਿਆ ਤੇ ਬੌਲੇ ਤੇ ਚੱਲਣ ਡਈ ਆ।
ਟਾਈਮੋ ਟਾਈਮ ਸੰਧੂ ਸਾਹਿਬ ਚਵਾ ਕੇ ਦਵਾਂਗੇ ਜਿਹੜਾ ਲਊਗਾ ਵੀਰ।
ਆ ਲਓ ਜੀ,
ਬਾਕੀ ਇਹਦੇ ਥੱਲੇ ਤੁਹਾਨੂੰ ਪਤਾ ਹਲੇ ਬੋਲੇ ਤੇ ਆ, ਇਹਦੇ ਦੁੱਧ ਤੇ ਆਉਣੀ ਆਉਣੀ ਆ।
ਹਾਂ ਆਉਣੀ ਆਉਣੀ ਆ ਜੀ। ਹਜੇ ਕੱਲ ਦੀ ਸੂਈ ਹੁਣ ਸਟਾਰਟਿੰਗ ਤਾਂ ਆਪਾਂ ਕਹਿ ਦਈਏ ਝੂਠੀ ਗੱਲ ਦਸ ਕਿਲੋ ਚੋਇਆ ਚਵਾਈ ਕੀਤੀ ਆ, ਚਵਾਈ ਤਾਂ ਜੇ ਸਾਰੀ।
ਹਾਂਜੀ ਹਾਂਜੀ, ਬਸ ਬਸ ਚਵਾਈ ਤੇ ਲੈ ਸੰਧੂ ਸਾਹਿਬ ਇੰਨਾ ਕੁ ਹੋਊਗਾ, ਛੇ ਕਿਲੋ ਹੋਊਗਾ, ਛੇ ਵਜੇ ਸੱਤ ਵਜੇ ਬੋਲਾ ਇੰਨਾ ਕੀ ਕੱਢਣਾ ਹਲੇ ਤੇ।
ਹਾਂ ਹਾਂ
ਬਾਕੀ ਇਹ ਸਾਫ ਸੁਥਰੀ ਬਥੇਰੀ ਆ।
ਹਾਂ ਦੇਖੋ ਲਓ ਵੀ ਠੀਕ ਆ ਜੀ। ਸੋ ਮੈਂ ਚੰਗੀ ਆ, ਮਗਰ ਕੱਟਾ ਮੇਲ ਕਾਫ ਆ। ਸੋਨੀ ਵੀਰੇ ਕੀ ਮੁੱਲ ਦੀ ਆ?
ਬੋਲਦੇ ਦਾ ਸੰਧੂ ਸਾਹਿਬ ਲੱਖ ਕਰਦੇ ਆ
ਹੂੰ ਇੱਥੇ ਰੱਖ ਮੋ ਪੰਜ ਪਚਾਨਵੇਂ ਦੀ, ਹੋਰ ਮਿੱਠਾ ਜਿਹਾ ਕਰ ਦਈਏ, ਥੋੜੀ ਜਿਹੀ ਚਾਹ ਫਿੱਕੀ ਹੋ ਜੇ ਹੈ ਯਾਰ, ਛੱਡਣਾ ਚੁਰਾਨਵੇਂ ਦੀ ਦੇ ਦਈਏ, ਬਾਨਵੇਂ ਬੁਨਵੇਂ ਦੀ।
ਤੇ ਪੰਜ ਹੀ ਛੋਟ ਕਰ ਦੇਣੀ ਆ। ਚਲੋ ਹੋਰ ਹਜ਼ਾਰ ਛੱਡ ਦਈਏ, ਚਲ ਹੋਰ ਹਜ਼ਾਰ ਛੱਡ ਦਈਏ। ਹਾਂ ਹਾਂ ਦੇ ਦਾਂਗੇ ਸੰਧੂ ਸਾਹਿਬ, ਦੇ ਦਾਂਗੇ ਸੰਧੂ ਸਾਹਿਬ।
ਲਓ ਵੀ ਬਾਨਵੇਂ ਹਜ਼ਾਰ ਦੀ ਇਹ ਕਿਸਾਨ ਵੀਰੋ ਤੁਹਾਨੂੰ ਮੈਂ ਮਿਲ ਜੂਗੀ।
ਅੱਜ ਆਪਾਂ ਕਮਾਈ ਹੱਲੇ ਨਹੀਂ ਵੇਖਣਾ ਆਪਾਂ।
ਬਾਨਵੇਂ ਹਜ਼ਾਰ ਦੀ ਮੱਝ, ਹਜੇ ਸਿਰਫ ਇੱਕ ਅੱਧੀ ਚਵਾਈ ਹੋਈ ਆ।
ਹਾਂਜੀ, ਚਵਾਈ ਹੋਈ ਆ ਸੰਧੂ ਸਾਹਿਬ ਹੱਲੇ, ਬਾਕੀ ਬਣੂਗੀ ਚੰਗੀ ਹੱਲੇ।
ਹਾਂ
ਮੈਂ ਕਿਹਾ ਬੋਲੇ ਚੋਂ ਨਿਕਲੀ ਨਾ ਉਹ ਥਾਂ ਚੱਡੇ ਦੀ ਸਾਫ ਆ।
ਹਾਂ ਹਾਂ ਨਹੀਂ ਭਾਂਡਾ ਭੂੰਡਾ ਚੰਗਾ ਕਰਮ ਵਾਲੀ ਦਾ, ਸਾਫ ਸੁਥਰਾ ਲੇਵਾ।
ਹਾਂਜੀ ਹਾਂਜੀ,
ਤੇ ਅੱਗੇ ਨੈਕਸਟ ਆਪਣੇ ਕੋਲ ਸੋਨੀ ਭਾ ਹੈ,
ਇਹ ਗਿਫਟ ਪੀਸ ਆ, ਇਹ ਤੋਹਫਾ ਐਂਡ ਵਾਲੀ ਸੁਰਲੀ ਚਲਾਉਣੀ ਆਪਾਂ ਹੁਣ।
ਸਾਰੀਆਂ ਮੱਝਾਂ ਦੇ ਮਗਰ ਤੋਂ। ਮੈਂ ਇੱਕ ਵਾਰੀ ਕਹਿ ਦਿੱਤਾ ਸੀ ਸੋਨੀ, ਮੈਂ ਕਿਹਾ ਵੀ ਪੰਜ ਛੇ ਮੱਝਾਂ ਪਾਈਆਂ ਸੋਨੀ ਪਾ, ਸਾਰੀਆਂ ਮੱਝਾਂ ਮਗਰ ਹੀ ਜੇ ਕੋਈ ਇੱਕ ਲੈ ਜੇ, ਸੋਨੀ ਦਾ ਵੀ ਜੇ ਇੱਕ ਘਰ ਲੈ ਜੇ ਸਾਰੀਆਂ ਮੱਝਾਂ ਮਗਰ ਦੇ ਦਾਂਗੇ। ਨਹੀਂ ਇਹ ਤਾਂ ਚਲੋ ਕਰਮ ਵਾਲੀ, ਚਲੋ ਰਕਮ ਦੀ ਸ਼ਾਹ ਰਕਮ ਨਾਲ ਹੀ ਜਾਣੀ ਆ।
ਹਾਂਜੀ ਹਾਂਜੀ,
ਲਓ ਵੀ ਇੱਕ ਮੱਝ ਦਿਖਾ ਦਿੰਦੇ ਆ, ਬਿਲਕੁਲ ਛੋਟੇ ਜਾਇਜ਼ ਰੇਟ ਦੇ ਵਿੱਚ ਆ, ਬਾਕੀ ਹੋ ਸਕਿਆ ਤੇ ਚੁਵਾਈ।
ਉਹ ਇਹ ਵੱਡੇ ਬੰਬ ਛੱਡੇ ਯਾਰ, ਜਿਹਦੇ ਵਰਗੇ ਹੁਣ ਸੁਰਲੀ ਛੱਡਣੀ ਐਂਡ ਤੇ ਆਪਾਂ।
ਆ ਠੀਕ ਆ ਠੀਕ ਆ। ਲੈ ਵੀ ਕਰੋ ਚੈੱਕ, ਠੀਕ ਆ। ਮੱਝ ਤੁਹਾਡੇ ਸਾਹਮਣੇ ਆ, ਇਹ ਸੂਈ ਸਵਾਈ ਆ ਤੇ ਕਿੰਨੇ ਦਿਨ ਹੋ ਗਏ ਨੇ
ਸੂਈ ਸਵਾਈ ਆ ਬੱਚਾ ਜੋ ਸੰਧੂ ਸਾਹਿਬ ਪੰਜਾਂ ਚੌਂ ਦਿਨਾਂ ਦਾ ਹੀ ਆ।
ਦਿਖਾ ਦਿੰਦੇ ਬੱਚਾ ਮਗਰ ਕੱਟੀ ਇਹਦੇ।
ਹਾਂਜੀ
ਲਓ ਜੀ ਮਗਰ ਇਹ ਕੱਟੀ ਫੀਮੇਲ ਕਾਫ, ਤੇ ਬਾਕੀ ਆਹ ਢਾਂਚਾ ਤੁਸੀਂ ਵੇਖ ਸਕਦੇ ਜੇ ਮੈਂ ਦਾ। ਸੂਬਿਆਂ ਦੇ ਵਿੱਚ ਤੀਜੇ ਦੇ ਸੋਨੇ ਭਾਅ।
ਹਾਂਜੀ, ਤੀਜੇ ਕੋਈ ਸਮਝ ਲੈ ਭਾਵੇਂ ਕੋਈ ਚੌਥੇ ਸਮਝ ਲੈ, ਆਪੋ ਆਪਦੀ ਸਮਝ ਕਰਨੀ ਕੋਈ ਵੀਰ ਨੇ।
ਹਾਂ ਜਿਆਦਾ ਭਰਾ ਆਪਣੇ ਬੜੇ ਕਮੈਂਟ ਵੀਰ ਕਰਦੇ ਆ, ਉਹ ਆਂਦੇ ਵੀ ਯਾਰ ਤੀਜੇ ਤੋਂ ਬਾਅਦ ਆਂਦੇ ਵੀ ਮੱਝਾਂ ਪਤਾ ਨਹੀਂ ਚੌਥੇ ਪੰਜਵੇਂ ਵਾਲੀ ਕਦੀ ਵੇਖੀ ਨਹੀਂ ਅਸੀਂ ਹੈ।
ਬਸ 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 ਅਸੀਂ ਅਸੀਂ ਸੰਧੂ ਸਾਹਿਬ ਕਹਿ ਦਿੰਦੇ ਆਪਦੀ ਸਮਝ ਕਰ ਲਓ, ਭਾਵੇਂ ਕੋਈ ਦਸਵੇਂ ਸਮਝ ਲੈ ਨੂੰ।
ਆਹੋ ਆਹੋ ਠੀਕ ਆ ਠੀਕ ਆ। ਲਓ ਜੀ ਆਪਦੀ ਸਮਝ ਵੇਖਿਆ ਕਰੋ, ਤੀਜੇ ਵੀ ਉਹ ਕੋਈ ਮੰਨ ਕੇ ਚੌਥੇ ਮੰਨ ਕੇ ਲੈ ਜਾਓ, ਠੀਕ ਆ।
ਹਾਂਜੀ,
ਬਾਕੀ ਮੇਨ ਗੱਲ ਆ ਵੀ ਲੇਵੇ ਲੇਵੇ ਦੀ ਬੜੀ ਸਾਫ ਆ। ਹਾਂ ਐਤਕਾਂ ਕਿਤੇ ਬਿਲਕੁਲ ਪਲੈਨਿੰਗ ਕਰਕੇ ਮੱਝਾਂ ਸੂਈਆਂ ਸਾਰੀਆਂ, ਮਗਰ ਹੀ ਕੱਟੇ ਆ ਸੋਨੇ ਹੈ।
ਇਹਦੇ ਮਗਰ ਕੱਟੀ ਆ ਗਈ ਜੋ।
ਇਹਦੇ ਮਗਰ ਕੱਟੀ ਆ।
ਹਾਂਜੀ,
ਲੈ ਵੀ ਇਹਦੇ ਮਗਰ ਕੱਟੀ ਆ। ਕੋਈ ਫੇਰ ਦੱਸ ਦਈਏ ਕਿੰਨੇ ਦਿਨਾਂ ਦੀ ਸੂਈ ਹੈ?
ਇਹ ਸੂਈ ਛੇ ਸੱਤਾਂ ਦਿਨਾਂ ਦੀ ਹੋਊ ਸੰਧੂ ਸਾਹਿਬ।
ਛੇ ਸੱਤਾਂ ਦਿਨਾਂ ਦੀ ਆ। ਤੇ ਇਸ ਵਕਤ ਕਿੰਨਾ ਕੁ ਦੁੱਧ ਹੁਣ ਸਟਾਰਟਿੰਗ ਹੈ?
ਦੁੱਧ ਸੰਧੂ ਸਾਹਿਬ ਭਾਵੇਂ ਸੱਤ ਹੀ ਹੋਏ, ਪਰ ਆਪਾਂ ਛੇ ਕਿਲੋ ਹੀ ਦੱਸ ਕੇ ਦੇਣੀ ਆ। ਤੇ ਆਪਣੇ ਕੋਲ ਰਾਤ ਆਇਆ ਮਾਲ, ਹੱਲੇ ਆਪਾਂ ਵੀ ਸਾਂਭਿਆ ਨਹੀਂ ਆ।
ਲਓ ਵੀ ਛੇ ਕਿਲੋ। ਹੂੰ
ਜਿਹੜੇ ਆਪਾਂ ਸਾਂਭ ਕੇ ਪਾਉਂਦੇ ਦੋ ਚਾਰ ਦਿਨ, ਫਿਰ ਤੇ ਅੱਠ ਨੌ ਕਿਲੋ ਚਵਾ ਕੇ ਪਾਉਂਦੇ।
ਹੂੰ ਲਓ ਵੀ ਛੇ ਸੱਤ ਛੇ ਸੱਤ ਕਿਲੋ, ਕਿਉਂਕਿ ਹਜੇ ਚੜਨਾ ਚਲੋ ਪਸ਼ੂ ਨੂੰ ਦੁੱਧ ਤੇ। ਮੱਝ ਦੀ ਫੇਸ ਕੁਆਲਿਟੀ ਵੇਖ ਸਕਦੇ ਜੇ, ਸਿੰਗ ਬੰਤਰ ਵੇਖ ਸਕਦੇ ਜੇ, ਠੀਕ ਆ ਜੀ। ਮਗਰ ਕੱਟੀ ਇਹਦੇ ਫੀਮੇਲ ਕਾਫ ਆ। ਤੇ ਸੋਨੀ ਕੀ ਮੁੱਲ ਕੀ ਰੇਟ ਰਹੂਗਾ?
ਮੁੱਲ ਇਹਦਾ ਸੰਧੂ ਸਾਹਿਬ ਬਾਹਠ ਹਜ਼ਾਰ ਆ,
ਬਾਹਠ
ਤੇ ਸੱਠ ਦੀ ਦੇ ਦਈਏ।
ਸੱਠ ਦੀ ਦੇ ਦੇ, ਸੱਠ ਦੀ ਨਹੀਂ ਦੇਣੀ,
ਜਿੰਨੇ ਦੀ ਦੇਣੀ ਫਿਰ ਦੱਸ ਦੇ, ਤੂੰ ਹੀ ਦੱਸ ਦੇ ਤੇ
ਮਾਨਤਨ ਕਰਕੇ ਦੇ ਦੇ, ਕਰ ਦਈਏ ਛਪੰਜਾ ਦੀ, ਬਾਕੀ ਵਿੱਚੋਂ ਛੋੜ ਕਰ ਲਾ ਆਪਦੀ ਮਰਜ਼ੀ ਨਾਲ।
ਦੇ ਦਾਂਗੇ ਸੰਧੂ ਸਾਹਿਬ, ਦੇ ਦਾਂਗੇ।
ਹੈ
ਜੋ ਤੁਹਾਂ ਕਹਿਤਾ ਭੱਜਣਾ ਥੋੜਾ ਆਪਾਂ
ਹਾਂ ਨਾ ਗੱਲ ਮੁੱਕਦੀ, ਪਚਵੰਜਾ ਦੀ ਦੇਣੀ ਬਸ।
ਦੇ ਦਾਂਗੇ, ਜਿੰਨੇ ਦੀ ਤੂੰ ਕਹਿਤੀ ਓਨੇ ਦੀ ਦੇ ਦਾਂਗੇ।
ਚਲੋ ਬਈ ਪਚਵੰਜਾ ਹਜ਼ਾਰ ਦੀ ਇੱਧਰ ਤੁਹਾਨੂੰ ਇਹ ਮੱਝ ਮਿਲ ਜੂਗੀ। ਆਹ ਮਗਰ ਕੱਟੀ ਇਹਦੇ ਫੀਮੇਲ ਕਾਫ, ਆਹ ਦੇਖੋ। ਲੈ ਵੀ ਸੋਨੀ ਵੀਰੇ, ਇਹ ਅੱਜ ਸੱਤ ਆਪਣੇ ਕੋਲ ਮੱਝਾਂ ਝੋਟੀਆਂ ਸਨ।
ਹਾਂਜੀ ਹਾਂਜੀ,
ਤੇ ਮਾਲ ਚਲੋ ਹਰੇਕ ਰਕਮ ਦਾ ਹੀ ਹੈ, ਚਲੋ ਕਿਸੇ ਭਰਾ ਨੇ ਅੱਸੀ ਲਾਉਣਾ, ਕਿਸੇ ਨੇ ਪੰਜਾਹ ਲਾਉਣਾ, ਆਪਾਂ ਪਹਿਲਾਂ ਜ਼ਿਕਰ ਕਰ ਦਿੱਤਾ
ਆਪਾਂ ਸਾਰੇ ਸਾਰੇ ਮੇਲ ਹੀ ਸੰਧੂ ਸਾਹਿਬ, ਆਪਾਂ ਸਾਰੇ ਮੇਲ ਹੀ ਪਾਏ ਆ। ਤਾਂ ਨੂੰ ਪਚਵੰਜਾ ਤੋਂ ਤਾਂ ਨੂੰ ਚੜ੍ਹਦੇ ਚੱਲੋ,
ਆ ਵੀ ਜਿਵੇਂ ਜਿਵੇਂ ਕਿਸੇ ਨੇ ਗੁੜ ਪਾਈ ਜਾਣਾ ਉਹਨਾਂ ਮਿੱਠਾ ਹੈ।
ਉਵੇਂ ਮਿੱਠਾ ਹੋਈ ਜਾਣਾ। ਹਾਂਜੀ,
ਠੀਕ ਹੈ ਭਰਾ। ਲੈ ਵੀ ਸੋਨੇ ਇੱਕ ਨੰਬਰ ਬੋਲ ਦੇ ਵੀਰ।
ਨੰਬਰ ਆਪਣਾ ਹੈਗਾ ਜੀ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਹਾਂ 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 ਠੀਕ ਹੈ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ।
ਲਓ ਵੀ ਮੇਰੇ ਭਰਾਵੋ, ਨੰਬਰ ਸਕਰੀਨ ਤੇ ਚੱਲਣ ਡਿਆ, ਕਰੋ ਕਾਲ, ਕਰੋ ਗੱਲਬਾਤ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।